ਇਸ ਤੋਂ ਪਹਿਲਾਂ ਮੈਂ ਹੋਰ ਸਵਾਲ ਲਵਾਂ, ਸਾਡੇ ਡਾਕਟਰ ਪਰਵਿੰਦਰ ਕੌਰ ਲੁਬਾਣਾ, ਜਿਹੜੇ ਕਿ ਸਾਡੇ ਡਿਪਟੀ ਡਾਇਰੈਕਟਰ ਨੇ, ਸਾਡੀ ਜਿਹੜੀ ਰੀਜਨਲ ਡਾਇਗਨੋਸਟਿਕ ਲੈਬੋਰਟਰੀ ਹੈ ਆਰਡੀਡੀਐਲ, ਉਹ ਪਾਲਕਾਂ ਨਾਲ ਸਾਂਝ ਪਾਉਣੀ ਚਾਹਣਗੇ। ਉਸ ਤੋਂ ਬਾਅਦ ਜਿਹੜੇ ਬਾਕੀ ਸਵਾਲ ਨੇ, ਅਸੀਂ ਇਸੇ ਤਰ੍ਹਾਂ ਲੈਂਦੇ ਰਵਾਂਗੇ। ਡਾਕਟਰ ਪਰਵਿੰਦਰ ਕੌਰ ਲੁਬਾਣਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਸਪੈਸੀਫਿਕਲੀ ਖਾਸ ਕਰਕੇ ਪਸ਼ੂ ਪਾਲਕ ਭਰਾਵਾਂ ਲਈ, ਬੱਕਰੀ ਪਾਲਕਾਂ ਲਈ ਹੈਗੇ ਨੇ ਤੇ ਨਾਲ ਨਾਲ ਡਾਕਟਰਸ ਲਈ ਵੀ ਹੈਗੇ ਨੇ ਕਿ ਉਹ ਜਦੋਂ ਟ੍ਰੀਟਮੈਂਟ ਕਰਦੇ ਆ ਤੇ ਸੈਂਪਲ ਜ਼ਰੂਰ ਭੇਜਣ, ਕਿਉਂਕਿ ਫਾਰਮਰ ਨੂੰ ਤੇ ਪਤਾ ਨਹੀਂ ਹੈ ਕਿ ਟੈਸਟਿੰਗ ਤੇ ਕਲੀਨਿਕਲ ਸਾਈਨ ਦੀ ਆਪਸ ਕੋਰਿਲੇਟ ਕਰਕੇ then proper result ਕੱਢਿਆ ਜਾ ਸਕਦਾ ਹੈ। ਠੀਕ ਹੈ। ਹੋਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਇੱਥੇ ਆਰਡੀਡੀਐਲ ਚ ਸਾਰੇ ਟੈਸਟ ਫ੍ਰੀ ਆਫ ਕਾਸਟ ਹੁੰਦੇ ਆ, ਮੁਫਤ ਕੀਤੇ ਜਾਂਦੇ ਆ। ਸੋ ਬੱਕਰੀ ਪਾਲਕ, ਕਿਉਂਕਿ ਬੱਕਰੀਆਂ ਵਿੱਚ ਜਿਹੜੇ ਪੈਰਾਸਾਈਟ ਨੇ, ਗੋ ਮਲੱਪ ਨੇ, ਮਲੱਪ ਹੋਣ ਭਾਵੇਂ ਲਿਵਰ ਫਲੂਕ ਹੋਵੇ ਤੇ ਭਾਵੇਂ ਟੇਪ ਵਰਮ ਹੋਵੇ, ਕਿ ਕਿਰਮ ਦੀ ਜਿਹੜੀ ਪ੍ਰੋਬਲਮ ਹੈ ਨਾ ਬੱਕਰੀਆਂ 'ਚ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ। ਨਿੱਕੇ ਜਿਹੜੇ ਬੱਚੇ ਨੇ ਉਹਨਾਂ 'ਚ ਕੋਕਸੀਡਿਓਸਿਸ, ਜਦੋਂ ਨਿੱਕਾ ਬੱਚਾ ਮੇਂਗਣਾ ਨਹੀਂ ਕਰਦਾ ਤੇ ਗਾਂ ਵਾਂਗੂ ਜਾਂ ਮੱਝ ਵਾਂਗੂ ਸਿੱਧਾ ਗੋਹੇ ਦੀ ਫਾਰਮ 'ਚ ਗੋਹਾ ਕਰਦਾ ਹੈ ਤੇ ਉਹ ਕੋਕਸੀਡਿਓਸਿਸ ਗਿਣਿਆ ਜਾਂਦਾ ਹੈ। ਸੋ ਕੋਕਸੀਡਿਓਸਿਸ ਜਿੰਨੇ ਚਿਰ ਤੱਕ ਟੈਸਟ ਨਹੀਂ ਕਰਾਓਗੇ, ਉਨੇ ਚਿਰ ਤੱਕ ਉਹਦਾ ਇਲਾਜ ਨਹੀਂ ਹੋਏਗਾ। ਠੀਕ ਹੈ। ਸਿਮਿਲਰਲੀ ਹਿਮੋਂਕਸ ਹੋ ਗਿਆ, ਲਿਵਰ ਫਲੂਕ ਹੋ ਗਿਆ, ਟ੍ਰਾਈਕਿਊਰੀਅਸ ਹੋ ਗਿਆ, ਇਦਾਂ ਦੇ ਕਿੰਨੇ ਨਾਮੁਰਾਦ ਪੈਰਾਸਾਈਟ ਨੇ ਜਿਹੜੇ ਬੱਕਰੀਆਂ 'ਚ ਖਾਸ ਕਰਕੇ ਪਾਏ ਜਾਂਦੇ ਨੇ ਤੇ ਆਰਡੀਡੀਐਲ 'ਚ ਉਹਦੀ ਟੈਸਟ ਕੀਤੀ ਜਾਂਦੀ ਹੈ, ਫ੍ਰੀ ਕੀਤਾ ਜਾਂਦਾ ਹੈ। ਤੁਸੀਂ ਆਪਣੇ ਲਾਗੇ ਦੇ ਡਾਕਟਰ ਸਾਹਿਬ ਨੂੰ ਮਿਲੋ ਤੇ ਉਹਨਾਂ ਨਾਲ ਉਹਨਾਂ ਦੇ ਥਰੂ ਸਾਨੂੰ ਸੈਂਪਲ ਭੇਜੋ। ਠੀਕ ਹੈ। ਇਹਨਾਂ ਦੇ ਰਿਊਮਨ ਦੀ ਜਾਂਚ ਕੀ ਰਿਊਮਨ ਦੇ ਲਿਕਰ ਦੀ ਜਾਂਚ ਕੀਤੀ ਜਾਂਦੀ ਹੈ, ਜਿੱਦਾਂ ਯੂਰੀਆ ਪੋਇਜ਼ਨਿੰਗ। ਇਹ ਦੋ ਤਿੰਨ ਮੈਂ ਅੰਮ੍ਰਿਤਸਰ ਤੇ ਤਰਨਤਾਰਨ ਚ ਏਦਾਂ ਹੀ, ਮੈਨੂੰ ਲੱਗਦਾ ਸਾਡੇ ਜਲੰਧਰ ਚ ਵੀ ਇੱਕ ਸ਼ਾਹਕੋਟ ਏਰੀਏ 'ਚ ਯੂਰੀਆ ਪੋਇਜ਼ਨਿੰਗ ਆ ਗਈ। ਅੱਜ ਕੱਲ ਫਾਰਮਰ ਕੀ ਕਰਨ ਲੱਗ ਪਏ ਨੇ, ਅੱਗੇ ਤਾਂ ਯੂਰੀਆ ਸਿੱਧਾ ਛਿੜਕਦੇ ਸੀ ਖੇਤਾਂ 'ਚ, ਹੁਣ ਕੀ ਕਰਦੇ ਆ, ਪਾਣੀ ਦਾ ਚਬੱਚਾ ਜਿੱਥੇ ਪਾਣੀ ਟਿਊਬਵੈੱਲ ਚੱਲ ਰਿਹਾ ਉਹਦੇ ਅੱਗੇ ਤੋੜਾ ਰੱਖ ਦਿੰਦੇ ਭਰਿਆ ਭਰਾਇਆ ਉਹਦਾ ਯੂਰੀਏ ਦਾ, ਉਹ ਪਾਣੀ ਘੋਲ ਘੋਲ ਕੇ ਥੱਲੇ ਨੂੰ ਖੇਤਾਂ ਨੂੰ ਜਾ ਰਿਹਾ। ਇਸੇ ਤਰ੍ਹਾਂ ਹੀ ਕਿਸੇ ਫਾਰਮਰ ਦੀਆਂ ਬੱਕਰੀਆਂ ਵਿਚਾਰੀਆਂ ਫਾਰਮਰ ਉੱਤੇ ਲਿਆਇਆ, ਆਮ ਦੀ ਤਰ੍ਹਾਂ ਉਹ ਪਾਣੀ ਪਿਲਾਉਂਦਾ ਹੋਣਾ ਉੱਥੋਂ, ਉਸ ਦਿਨ ਵੀ ਉਹਨੇ ਪਿਲਾਇਆ ਤਾਂ ਉਹ ਬੱਕਰੀਆਂ ਨੇ ਯੂਰੀਏ ਦਾ ਘੁਲਿਆ ਹੋਇਆ ਪਾਣੀ ਪੀ ਲਿਆ ਤੇ ਉਹਨਾਂ ਨੂੰ ਯੂਰੀਆ ਟੌਕਸਿਸਿਟੀ ਹੋ ਗਈ। ਕਾਫੀ ਸਾਰੀਆਂ ਬੱਕਰੀਆਂ। ਤੇ ਉਹਦੇ ਨਾਲ ਹੁੰਦਾ ਕੀ ਹੈ ਕਿ ਜਿਹੜਾ ਰਿਊਮਨ ਦਾ ਮਾਦਾ ਹੈ ਉਹ ਖਾਰਾ ਉਹ ਖਾਰਾ ਹੋ ਜਾਂਦਾ ਬਹੁਤ ਜ਼ਿਆਦਾ, ਉਹਦੀ ਜਿਹੜੀ ਪੀਐਚ ਹੈ ਨੌ ਤੋਂ ਵੀ ਵੱਧ ਜਾਂਦੀ ਹੈ। ਉਹਦੇ ਕਰਕੇ ਪਸ਼ੂਆਂ ਨੂੰ ਬਹੁਤ, ਬੱਕਰੀਆਂ ਕੁਛ ਤਾਂ ਉੱਥੇ ਮੌਕੇ ਤੇ ਹੀ ਮਰ ਗਈਆਂ। ਠੀਕ ਹੈ। ਇਸੇ ਤਰ੍ਹਾਂ ਹੀ ਕਈ ਵਾਰੀ ਚਾਰਾ ਚਰ ਲੈਂਦੀਆਂ ਨੇ ਜਿੱਥੇ ਬਹੁਤ ਜ਼ਿਆਦਾ ਨਾਈਟ੍ਰੇਟ ਪੋਇਜ਼ਨਿੰਗ ਹੋਵੇ ਤੇ ਉਸ ਕੇਸ ਵਿੱਚ ਵੀ ਜਦੋਂ ਬਹੁਤ ਜ਼ਿਆਦਾ ਯੂਰੀਏ ਪਾਏ ਹੋਏ ਵਾਲਾ ਹਰਾ ਚਾਰਾ ਚਰ ਲੈਣ ਬੱਕਰੀਆਂ, ਤਾਂ ਉਦੋਂ ਵੀ ਇਹੋ ਹੀ ਹਾਲਾਤ ਹੁੰਦੇ ਨੇ, ਠੀਕ ਹੈ। ਸੋ ਕਿਰਪਾ ਕਰਕੇ ਤੁਹਾਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਬੱਕਰੀਆਂ ਦੀਆਂ ਜਿਹੜੀਆਂ ਮੇਂਗਣਾਂ ਨੇ, ਦੋ ਤਿੰਨ ਮਹੀਨੇ ਬਾਅਦ ਰੂਟੀਨ 'ਚ ਚੈੱਕ ਕਰਾਉਂਦੇ ਰਹੋ ਔਰ ਕਦੇ ਵੀ ਇਹ ਨਾ ਸੋਚੋ ਕਿ ਡਾਕਟਰ ਸਾਹਿਬ ਨੇ ਐਲਬੈਂਡਾਜ਼ੋਲ, ਪੈਨਕਿਉਰ, ਫੈਨਬੈਂਡਾਜ਼ੋਲ ਜਾਂ ਕੋਈ ਹੋਰ ਦਵਾਈ ਮੈਨੂੰ ਦਿੱਤੀ ਸੀ, ਇੰਨੀ ਖੁਰਾਕ ਸੀ ਤੇ ਮੈਂ ਹੁਣ ਕੀ ਕਰਨ ਜਾਣਾ ਡਾਕਟਰ ਸਾਹਿਬ ਕੋਲ, ਮੈਂ ਫਿਰ ਦੁਬਾਰੇ ਆਪੇ ਹੀ ਕਰ ਦਿੰਦਾ, ਠੀਕ ਹੈ। ਪ੍ਰੈਗਨੈਂਟ ਬੱਕਰੀਆਂ ਨੂੰ ਘੱਟ ਕੋਸ਼ਿਸ਼ ਕਰੋ ਕਿ ਉਹਨਾਂ ਨੂੰ ਕਿਰਮ ਰਹਿਤ ਮੇਟਿੰਗ ਤੋਂ ਪਹਿਲਾਂ ਹੀ ਕਰਾਓ, ਫਿਰ ਜਦੋਂ ਉਹ ਸੂ ਪਵੇ ਫਿਰ ਉਹਦੇ ਬਾਅਦ ਉਹਨੂੰ ਕਿਰਮ ਰਹਿਤ ਕਰੋ, ਨਹੀਂ ਤਾਂ ਪ੍ਰੋਬਲਮ ਆਉਂਦੀ ਹੈ। ਇਸੇ ਤਰ੍ਹਾਂ ਮੈਂ ਤੁਹਾਨੂੰ ਜ਼ੂਨੋਟਿਕ ਬਿਮਾਰੀ ਇੱਕ ਹੈਗੀ ਹੈ ਬੱਕਰੀਆਂ ਦੀ, ਬਰੂਸਿਲੋਸਿਸ।
ਬਰੂਸੀਲੋਸਿਸ।
ਇਹ ਬੱਕਰੀਆਂ ਦੀ ਨਹੀਂ, ਮੱਝਾਂ ਗਾਵਾਂ ਦੀ ਵੀ ਹੈ, ਕੁੱਤਿਆਂ ਦੀ ਵੀ ਹੈ, ਸਾਰੇ ਪਸ਼ੂਆਂ ਦੀ ਹੈ, ਬਟ ਬੱਕਰੀ ਤੋਂ ਜਿਹੜਾ ਬਰੂਸੈਲਾ ਹੈਗਾ, ਬਰੂਸੈਲਾ ਮੈਲੀਟੈਂਸਿਸ, ਇਹ ਬਹੁਤ ਖਤਰਨਾਕ ਹੈ ਤੇ ਜੇ ਬੰਦਿਆਂ ਨੂੰ ਹੋ ਜੇ, ਪਸ਼ੂ ਪਾਲਕ ਨੂੰ ਹੋ ਜੇ, ਬੱਕਰੀ ਪਾਲਕ ਨੂੰ, ਉਹਦੀ ਜੇਰ ਤੋਂ ਹੋ ਜੇ, ਕਿਸੇ ਵੀ ਚੀਜ਼ ਤੋਂ, ਕੱਚਾ ਦੁੱਧ ਹੈ। ਡਾਕਟਰ ਹਬੀਬ ਦਾ ਜਿਹੜਾ question C, he is veterinarian and asking ਕਿ ਮਿਲਕ ਰਾਅ ਪੀਣਾ ਕਿ ਬੋਇਲ ਕਰਕੇ ਪੀਣਾ, ਠੀਕ ਹੈ। ਸੋ ਮਿਲਕ ਕਦੇ ਵੀ ਰਾਅ ਨਹੀਂ ਪੀਣਾ। ਬਰੂਸੈਲਾ ਬੈਕਟੀਰੀਆ ਮਿਲਕ 'ਚ ਰਹਿੰਦਾ ਤੇ ਉਹ ਮਿਲਕ ਤੋਂ ਰਾਈ ਸਕਰੀਟ ਹੁੰਦਾ ਰਹਿੰਦਾ। ਸਿਮਿਲਰਲੀ ਜੇਰ ਚੱਜ ਨਾਲ ਸੰਭਾਲਣੀ ਹੈ, ਹੱਥ ਕਵਰ ਕਰਕੇ, ਦਸਤਾਨੇ ਪਾ ਕੇ, ਕਦੇ ਵੀ ਉਹਨੂੰ ਏਦਾਂ ਹੀ ਨਹੀਂ ਕਰ ਦੇਣਾ, ਠੀਕ ਹੈ। ਔਰ ਬੱਕਰੀਆਂ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ ਬੱਕਰੀ ਫਾਰਮ ਸ਼ੁਰੂ ਕਰਨ ਤੋਂ ਪਹਿਲਾਂ ਕੁਝ ਗੱਲਾਂ ਧਿਆਨ 'ਚ ਰੱਖਣੀਆਂ। ਬਰੀਡ ਤਾਂ ਤੁਸੀਂ ਬਹੁਤ ਸੋਹਣੀ ਲੈ ਲਈ, ਬਾਰਬਰੀ ਲੈ ਲਈ ਜਾਂ ਬੀਟਲ ਲੈ ਲਈ ਜਾਂ ਹੋਰ ਜਿਹੜੀ ਵੀ ਲੈ ਲਈ, ਠੀਕ ਹੈ, ਬਟ ਉਹਨੂੰ ਉਹ ਸਿਹਤਮੰਦ ਹੈਗੀ ਕਿ ਨਹੀਂ ਹੈਗੀ, ਇਹ ਵੀ ਧਿਆਨ 'ਚ ਰੱਖਣਾ। ਉਹ ਬੱਕਰੇ, ਉਹ ਬੱਕਰੀਆਂ ਖਰੀਦੋ ਜਿਹੜੀਆਂ ਡਿਜ਼ੀਜ਼ ਫ੍ਰੀ ਸਟਾਕ ਦੀਆਂ ਹੋਣ। ਉਹਨਾਂ ਦੀਆਂ ਮਾਵਾਂ ਦਾ ਟੈਸਟ ਕਰਵਾ ਲਓ, ਉਹਨਾਂ ਦੇ ਪਿਓ ਦਾ ਟੈਸਟ ਕਰਾ ਲਓ, ਨਹੀਂ ਤਾਂ ਮੇਟਿੰਗ ਕਰਾਉਣ ਤੋਂ ਪਹਿਲਾਂ ਆਪਣੀਆਂ ਬੱਕਰੀਆਂ ਦਾ ਟੈਸਟ ਕਰਾ ਲਓ। ਫ੍ਰੀ ਆਫ ਕਾਸਟ ਤੁਹਾਡੇ ਜ਼ਿਲ੍ਹੇ ਦੇ ਪੋਲੀਕਲੀਨਿਕਾਂ 'ਚ ਹੁੰਦਾ, ਉੱਥੇ ਸ਼ਾਇਦ ਥੋੜ੍ਹੀ ਬਹੁਤੀ ਫੀਸ ਲੱਗਦੀ ਹੈ, ਬਟ ਤੁਸੀਂ ਸਾਡੇ ਕੋਲ ਆਰ ਡੀ ਡੀ ਐਲ 'ਚ ਕਰਾ ਸਕਦੇ ਹੋ, ਇੱਥੇ ਫ੍ਰੀ ਆਫ ਕਾਸਟ ਹੈ, ਠੀਕ ਹੈ। ਜੇ ਬੱਕਰੀ ਪੋਜ਼ਿਟਿਵ ਆ ਜਾਂਦੀ ਹੈ ਤਾਂ ਚਲੋ ਬਾਕੀ ਪਸ਼ੂਆਂ 'ਚ ਤਾਂ ਨੁਕਸਾਨਦੇਹ ਹੈ ਕਿ ਅਸੀਂ ਬਹੁਤ ਨੁਕਸਾਨ ਹੋ ਜਾਂਦਾ ਜੇ ਗਾਂ ਮੱਝ ਪੋਜ਼ਿਟਿਵ ਆਵੇ, ਬਟ ਬੱਕਰੀਆਂ ਦੇ ਕੇਸ 'ਚ ਮੇਲ ਹੈ ਤਾਂ ਉਹਦੀ ਕੈਸਟ੍ਰੇਸ਼ਨ ਕਰਕੇ ਉਹਨੂੰ ਮੀਟ ਪਰਪਜ਼ ਲਈ ਆਪਾਂ ਪਾਲ ਸਕਦੇ ਹਾਂ, ਠੀਕ ਹੈ। ਬੱਕਰੀ ਨੂੰ ਵੀ ਇਸੇ ਤਰ੍ਹਾਂ ਨਵੇਂ ਦੁੱਧ ਨਹੀਂ ਕਰਾਵਾਂਗੇ ਤੇ ਉਹਨੂੰ ਮੀਟ ਪਰਪਜ਼ ਲਈ ਪਾਲ ਲਵਾਂਗੇ। ਇਸੇ ਤਰ੍ਹਾਂ ਇੱਕ ਮੈਂ ਹੋਰ ਤੁਹਾਨੂੰ ਪੁਆਇੰਟ ਦੱਸਣਾ ਚਾਹੁੰਦੀ ਹਾਂ, ਸੀ ਸੀ ਪੀ ਪੀ।
ਬੱਕਰੀਆਂ 'ਚ ਜਿਹੜਾ ਨਮੂਨੀਆ ਬਿਮਾਰੀ ਹੁੰਦੀ ਹੈ, ਕੰਟੇਜੀਅਸ ਕੈਪਰਾਈਨ ਪਲਿਊਰੋ ਨਮੂਨੀਆ, ਇਹਦੇ 'ਚ ਬੱਕਰੀਆਂ ਮੂੰਹ ਖੋਲ ਕੇ ਸਾਹ ਲੈਂਦੀਆਂ ਨੇ, ਠੀਕ ਹੈ, ਡਿਫਿਕਲਟ ਰੈਸਪੀਰੇਸ਼ਨ ਹੁੰਦੀ ਹੈ, ਨੱਕ ਚੋਂ ਡਿਸਚਾਰਜ ਨਿਕਲਦਾ ਹੈ। ਇਸੇ ਤਰ੍ਹਾਂ ਬੱਕਰੀਆਂ ਜਿਹੜੀਆਂ ਉਹਨਾਂ ਦੀ ਗਰੋਥ ਘਟ ਜਾਂਦੀ ਹੈ, ਇਸੇ ਤਰ੍ਹਾਂ ਉਹਨਾਂ ਨੂੰ ਹੋਰ ਕਈ ਬੁਖਾਰ ਹੋ ਜਾਂਦਾ ਤੇਜ਼। ਸੋ ਇਹ ਹੁਣੇ ਅਸੀਂ ਥੋੜੇ ਹੀ ਦੋ ਤਿੰਨ ਮਹੀਨਿਆਂ 'ਚ, ਪਹਿਲੇ ਬਿਮਾਰੀ ਇੱਥੇ ਆਰ ਡੀ ਡੀ ਐਲ 'ਚ ਨਹੀਂ ਟੈਸਟ ਕੀਤੀ ਜਾਂਦੀ ਸੀ, ਦੋ ਕੁ ਮਹੀਨੇ 'ਚ ਅਸੀਂ ਐਂਟੀਜਨ ਇੱਥੇ ਬੁਲਾ ਮੰਗਵਾ ਰਹੇ ਹਾਂ ਆਈ ਵੀ ਆਰ ਆਈ ਬਰੇਲੀ ਤੋਂ, ਤੇ ਇਹ ਅਸੀਂ ਸ਼ੁਰੂ ਕਰ ਦੇਣੀ ਹੈ। ਸੋ ਕਿਰਪਾ ਕਰਕੇ ਸਾਰੀਆਂ ਬਿਮਾਰੀਆਂ ਦੀਆਂ ਜਾਂਚ ਜਿਹੜੀ ਹੈ, ਪੀ ਪੀ ਆਰ ਦੀ ਵੈਕਸੀਨੇਸ਼ਨ, ਪੀ ਪੀ ਆਰ ਦੀ ਵੈਕਸੀਨੇਸ਼ਨ ਜਿਹੜੀ ਹੈ, ਇੱਕ ਵਾਰੀ ਜੇ ਤੁਸੀਂ ਡੇਅਰੀ ਇਮਿਊਨਿਟੀ, ਠੀਕ ਹੈ, ਬਟ ਅਸੀਂ ਪੰਜਾਬ ਭਾਰਤ ਸਰਕਾਰ ਨੇ ਸੋਚਿਆ ਕਿ ਵੀਹ ਸੌ ਤੀਹ ਤੱਕ ਅਸੀਂ ਬੱਕਰੀਆਂ ਨੂੰ ਪੀ ਪੀ ਆਰ ਫ੍ਰੀ ਕਰ ਦੇਣਾ ਆਪਣੇ ਪੰਜਾਬ ਭਾਰਤ ਨੂੰ, ਤੇ ਇਸ ਕਰਕੇ ਅਸੀਂ ਹਰ ਸਾਲ ਬੱਕਰੀਆਂ ਨੂੰ ਵੈਕਸੀਨ ਕਰ ਰਹੇ ਹਾਂ ਕਿ ਜੇ ਬੱਕਰੀ ਨੂੰ ਪਿਛਲੇ ਸਾਲ ਨਹੀਂ ਸੀ ਲੱਗੀ, ਉਹਨੂੰ ਇਸ ਸਾਲ ਲਾ ਰਹੇ ਹਾਂ, ਠੀਕ ਹੈ। ਨਵੇਂ ਨਿੱਕੇ ਬੱਚੇ ਆ ਰਹੇ ਉਹਨਾਂ ਨੂੰ ਲਾ ਰਹੇ, ਬਟ ਜਿਹਦੀ ਵੈਕਸੀਨੇਟ ਹੋ ਜੇ ਉਹਨੂੰ ਦੁਬਾਰੇ ਦੀ ਲੋੜ ਨਹੀਂ ਹੁੰਦੀ, ਤਿੰਨ ਸਾਲਾਂ ਬਾਅਦ ਉਹਦੀ ਰੈਪੀਟੇਸ਼ਨ ਹੁੰਦੀ ਹੈ। ਮਿਨੀਮਮ ਏਜ ਦੋ ਤੋਂ ਤਿੰਨ ਮਹੀਨੇ, ਤਿੰਨ ਤੋਂ ਚਾਰ ਮਹੀਨੇ ਹੁੰਦੀ ਹੈ, ਇੱਕ ਐਮ ਐਲ ਚਮੜੀ ਦੇ ਥੱਲੇ ਡੋਜ਼ ਲਾਈ ਜਾਂਦੀ ਹੈ। ਕੁਝ ਗੱਲਾਂ ਡਾਕਟਰ ਦੀ ਸਲਾਹ ਨਾਲ ਹੀ ਕਰਨੀਆਂ ਹੁੰਦੀਆਂ ਨੇ। ਹੁਣੇ ਹੁਣੇ ਇਹ ਵੈਬਿਨਾਰ ਸ਼ੁਰੂ ਹੋਣ ਤੋਂ ਪਹਿਲਾਂ ਲੱਕੀਲੀ ਇੱਕ ਫਾਰਮਰ ਦਾ ਸ਼ਾਇਦ ਉਹ ਜੁੜਿਆ ਹੋਵੇ, ਮੈਨੂੰ ਫੋਨ ਆਇਆ ਕਿ ਮੈਡਮ ਜੀ, ਮੇਰੀ ਬੱਕਰੀ ਦੋ ਮਹੀਨੇ ਦੀ ਪ੍ਰੈਗਨੈਂਟ ਹੈ, ਪਿਛਲੇ ਸਾਲ ਉਹ ਇਸ ਤਰ੍ਹਾਂ ਕਰਕੇ ਤਾਂਹ ਨੂੰ ਦੇਖਦੀ ਸੀ ਤੇ ਉਹ ਅਬੋਰਸ਼ਨ ਹੋ ਗਈ ਸੀ ਉਹਦੀ, ਠੀਕ ਹੈ। ਸੋ ਇਹ ਕਾਕਾ ਜੀ ਇਸ ਤਰ੍ਹਾਂ ਹੈਗਾ ਕਿ ਇਹਦੇ ਵਿੱਚ ਕੁਝ ਬਿਮਾਰੀਆਂ ਨੇ, ਜਿਸ ਤਰ੍ਹਾਂ ਡੈਫੀਸ਼ੀਐਂਸੀ ਵੀ ਹੋ ਗਈ, ਥਾਇਆਮੀਨ ਦੀ, ਬੀ ਵਿਟਾਮਿਨ ਬੀ ਵਨ ਤੇ ਬੀ ਟਵੈਲਵ ਦੀ ਡੈਫੀਸ਼ੀਐਂਸੀ ਹੋ ਜਾਵੇ ਤਾਂ ਵੀ ਤਾਂਹ ਨੂੰ ਦੇਖਦੀਆਂ ਨੇ। ਲਿਸਟੀਰੀਆ ਇੱਕ ਬਿਮਾਰੀ ਹੈ ਬੱਕਰੀਆਂ ਦੀ, ਜੇ ਤੁਸੀਂ ਉੱਲੀ ਲੱਗਿਆ ਹੇ, ਸੁੱਕਾ ਹੇ, ਜਿਹੜਾ ਡਾਕਟਰ ਸਾਹਿਬ ਨੇ ਤੁਹਾਨੂੰ ਕਿਹਾ ਕਿ ਪਾਣਾ ਫੋਰਟੀਫਾਈਡ ਪ੍ਰੋਟੀਨ ਵਾਲਾ, ਮੰਨ ਲਓ ਲੋਬੀਆ ਰੱਖਿਆ, ਗੁਆਰਾ ਰੱਖਿਆ, ਹੋਰ ਕੋਈ ਰੌਂਗੀ ਰੱਖੀ ਹੈ, ਕੁਛ ਐਨੀਥਿੰਗ ਜਿਹੜਾ ਸੁਕਾ ਕੇ ਤੁਸੀਂ ਰੱਖਿਆ, ਬਟ ਉਹ ਸਿੱਲਾ ਰੱਖ ਲਿਆ, ਉਹਨੂੰ ਉੱਲੀ ਲੱਗ ਜਾਣੀ ਹੈ। ਕਈ ਲੋਕ ਸਾਈਲੇਜ ਪਾ ਦਿੰਦੇ ਆ ਬੱਕਰੀਆਂ ਨੂੰ, ਸਾਈਲੇਜ ਉੱਲੀ ਲੱਗਿਆ ਪਾ ਦੋ, ਤਾਂ ਵੀ ਇਹ ਬਿਮਾਰੀ ਹੋ ਜਾਂਦੀ ਲਿਸਟੀਰੀਆ, ਠੀਕ ਹੈ। ਤੇ ਸੋ ਇਹ ਸਾਰੀਆਂ ਚੀਜ਼ਾਂ ਇਸੇ ਤਰ੍ਹਾਂ ਬੱਕਰੀ ਜਿਹੜੀ ਹੈ, ਮੈਂ ਇੱਕ ਹੋਰ ਗੱਲ ਦੱਸ ਦੱਸਦਾ ਤੁਹਾਨੂੰ ਕਿ ਬੱਕਰੀਆਂ ਨੂੰ ਜਿੱਦਾਂ ਅਸੀਂ ਬਾਕੀ ਸਾਰੇ ਪਸ਼ੂਆਂ ਨੂੰ ਵਿਟਾਮਿਨ ਬੀ ਦਿੰਦੇ ਆ, ਉਹਨਾਂ ਦੀ ਗਰੋਥ ਵਧੀਆ ਹੋਵੇ, ਉਹਨਾਂ ਦੀਆਂ ਲੇਮਨੈਸ ਨਾ ਹੋਵੇ, ਲੰਗੜੀਆਂ ਨਾ ਹੋਣ, ਹਨਾ, ਤੰਦਰੁਸਤ ਰਹਿਣ, ਮਸਲ ਗਰੋਥ ਹੋਵੇ, ਤੁਰਦੀਆਂ ਬਹੁਤ ਨੇ, ਥੱਕਣ ਨਾ, ਹਨਾ। ਤੇ ਸੋ ਇਹਦੇ ਚ ਬੱਕਰੀ ਚ ਇਹ ਉਹਦੇ ਰਿਊਮਨ ਚ, ਇੱਕ ਤੰਦਰੁਸਤ ਬੱਕਰੀ ਚ ਵਿਟਾਮਿਨ ਬੀ ਖੁਦ ਹੀ ਅੰਦਰ ਬਣਦਾ ਉਹਦੇ ਰਿਊਮਨ ਚ। ਸੋ ਬੱਕਰੀ ਨੂੰ ਇੱਕ ਪੈਸਾ ਵੇਸਟ ਕਰਨ ਵਾਲੀ ਗੱਲ ਹੈ ਜੇ ਉਹਨੂੰ ਵਿਟਾਮਿਨ ਬੀ ਤੁਸੀਂ ਫੀਡ ਕਰਦੇ ਹੋ ਬਾਹਰੋਂ, ਜੇ ਉਹ ਤੰਦਰੁਸਤ ਹੈ ਤਾਂ ਨਹੀਂ, ਜੇ ਉਹ ਅਨਹੈਲਦੀ ਹੈ, ਉਹਦੇ ਰਿਊਮਨ 'ਚ ਪ੍ਰੋਬਲਮ ਹੈ, then ਤੁਸੀਂ ਫੀਡ ਕਰ ਸਕਦੇ ਹੋ। ਬੱਕਰੀ ਲਈ ਕਿੰਨੀਆਂ ਹੀ ਬਿਮਾਰੀਆਂ ਡੈਫੀਸ਼ੀਐਂਸੀ ਨਾਲ ਹੁੰਦੀਆਂ ਨੇ, ਮਿਨਰਲਸ ਦੇ ਨਾਲ। ਉਹਦੇ ਵਿੱਚ ਸਾਨੂੰ ਸਭ ਤੋਂ ਇੰਪੋਰਟੈਂਟ ਜਿੱਦਾਂ ਮੈਗਨੀਸ਼ੀਅਮ ਹੈ, ਉਹ 'ਚ ਮੈਗਨੀਸ਼ੀਅਮ ਟੈਟਨੀ ਹੋ ਜਾਂਦੀ ਹੈ, ਜਿਹਨੂੰ ਗ੍ਰਾਸ ਟੈਟਨੀ ਕਹਿੰਦੇ ਆ। ਇਸੇ ਤਰ੍ਹਾਂ ਜ਼ਿੰਕ ਦੀ ਡੈਫੀਸ਼ੀਐਂਸੀ ਹੈ, ਉਹਦੇ 'ਚ ਉਹ ਉਹਦੀਆਂ ਜੁਆਇੰਟ ਪੇਨ ਆਣੀ ਸ਼ੁਰੂ ਹੋ ਜਾਂਦੀ ਹੈ, ਗਰੋ ਦੀ ਗਰੋਥ ਘਟ ਜਾਂਦੀ ਹੈ, ਉਹਦੀ ਭੁੱਖ ਨਹੀਂ ਉਹਨੂੰ ਪ੍ਰੋਪਰ ਲੱਗਦੀ। ਮੇਲ ਦੇ ਵਿੱਚ ਸਮਾਲ ਟੈਸਟਸ, ਜਿਹੜੇ ਪਤਾਲੂ ਨੇ, ਛੋਟੇ ਸਾਈਜ਼ ਦੇ ਬਣਦੇ ਜੇ ਜ਼ਿੰਕ ਦੀ ਕਮੀ ਹੋਵੇ। ਇਸ ਤੇ ਸਲੀਨੀਅਮ ਹੈ, ਸਲੀਨੀਅਮ ਦੀ ਕਮੀ ਹੋ ਜੇ, ਉਹਦੇ ਚ ਕੀ ਹੁੰਦਾ, ਜਿਹੜੇ ਬੱਚੇ ਪੈਦਾ ਹੁੰਦੇ ਨੇ ਉਹ ਛੋਟੇ ਛੋਟੇ ਪੈਦਾ ਹੁੰਦੇ ਨੇ ਤੇ ਉਹਨਾਂ ਦੇ ਵਿੱਚ ਉਹਨੂੰ ਵਾਈਟ ਮਸਲ ਡਿਜ਼ੀਜ਼ ਕਹਿੰਦੇ ਆ। ਇੱਕ ਇਸੇ ਤਰ੍ਹਾਂ ਕੈਲਸ਼ੀਅਮ ਤੇ ਫਾਸਫੋਰਸ ਦੀ ਪ੍ਰੋਪਰ ਡੋਜ਼ ਦੇਣੀ ਚਾਹੀਦੀ ਹੈ। ਸੋ ਕੁੱਲ ਮਿਲਾ ਕੇ ਗੱਲ ਇਹ ਬਣੀ ਕਿ ਬੱਕਰੀਆਂ ਨੂੰ ਮਿਨਰਲ ਮਿਕਸਚਰ ਪੰਦਰਾਂ ਤੋਂ ਵੀਹ ਗ੍ਰਾਮ ਅਡਲਟ ਬੱਕਰੀ ਨੂੰ ਰੋਜ਼ਾਨਾ ਦੇਣਾ, ਤਾਂ ਉਹਨੂੰ ਇਹ ਪ੍ਰੋਬਲਮ ਨਹੀਂ ਆਏਗੀ। ਡਿਵਰਮਿੰਗ ਕਰਨੀ ਹੈ, ਡਾਕਟਰ ਦੀ ਸਲਾਹ ਨਾਲ ਕਰਨੀ ਹੈ, ਡੋਜ਼ ਪੂਰੀ ਦੇਣੀ ਹੈ, ਨਹੀਂ ਤਾਂ ਬੱਕਰੀਆਂ ਦੇ ਵਿੱਚ ਜੇ ਡਿਜ਼ੀਜ਼ ਡਰੱਗ ਰੈਜ਼ਿਸਟੈਂਸ ਹੋ ਗਈ ਤੇ ਕੀੜੇ ਜਾਣੇ ਨਹੀਂ ਜੇ, ਢਿੱਡ 'ਚ ਹੀ ਰਹਿਣੇ ਨੇ। ਤੇ ਬੱਕਰੀ ਕਦੇ ਵੀ, ਜਿਹੜੀਆਂ ਬੱਕਰੀਆਂ ਜਿੰਨੀਆਂ ਵੀ ਵਾੜੇ ਤੋਂ ਪਿੱਛੇ ਰਹਿ ਜਾਂਦੀਆਂ ਨਾ ਤੁਰਦੀਆਂ ਤੁਰਦੀਆਂ, ਉਹ ਸਾਰੀਆਂ 'ਚ ਕੀੜੇ ਹੁੰਦੇ।